ਭਾਈ ਇੰਨੇ ਵੀ ਨਿਰਬੋਹੀ ਨਾ ਹੋ ਯਾਰ ਮਿਲ ਤਾਂ ਜਾਇਆ ਕਰਵਾ ਆ ਭੈਣਾ ਨਾਲ ਦੀਆਂ ਜੰਮੀਆਂ ਭੈਣਾ ਨੂੰ ਬੇਨਕਾ ਸਾਡਾ ਕੈਨੇਡਾ ਵਾਲਾ ਜਗਰਾਉਂ ਦਾ ਰਹਿਣ ਵਾਲਾ ਵੀਰ ਜੱਥਲਾਂ ਦਾ ਮੁੰਡਾ ਨਿਕਾਇਆ ਸੀ ਕਿ ਜਦੋਂ ਮਾਂ ਕੈਂਸਰ ਨਾਲ ਮਰ ਗਈ ਸੀ ਪਿਓ ਨੇ ਹੋਰ ਵਿਆਹ ਕਰਾ ਲਿਆ ਦਾਦੀ ਨੇ ਪਾਲਿਆ ਦਾਦੀ ਨੇ ਪਾਲ ਕੇ ਕੈਨੇਡਾ 'ਚ ਰਿਸ਼ਤਾ ਕਰਾਇਆ ਕੈਨੇਡਾ ਭੇਜਿਆ ਬੁੱਤਾ ਬ ਕੈਨੇਡਾ ਜਾ ਕੇ ਐਸਾ ਚੱਕਰ ਚੱਲਿਆ ਘਰ ਵਾਲੀ ਦੇ ਨਾਲ ਡਿਸਪਿਊਟ ਪੈ ਗਿਆ ਥਾਣੇ ਪੁਲਿਸ ਸੱਦ ਲਈ ਪੁਲਿਸ ਨੂੰ ਫੜਾਤਾ ਥਾਣੇ ਪੁਲਿਸ ਜਾ ਕੇ ਉੱਥੇ ਹੱਪਸਟ ਹੋ ਗਿਆ ਜੇਲ੍ਹ ਚ ਬਾਦ ਉੱਥੇ ਕਿਸੇ ਗੈਂਗਰਾਂ ਨਾਲ ਲੱਗ ਗਿਆ ਚੈਨ ਸਨੇਚਿੰਗ ਕਰਨ ਲੱਗ ਗਿਆ ਮੈਰੋਆਨਾ ਭੰਗ ਪੀਣ ਲੱਗ ਗਿਆ ਹੱਪਸਟ ਹੋ ਗਿਆ ਵਾਈਫ ਨੇ ਇਹਦੇ ਮਾਮੇ ਜੀ ਦੇ ਮੁੰਡੇ ਨਾਲ ਵਿਆਹ ਕਰਾ ਲੈ ਸਕੀ ਨਾਲ ਉਦੇ ਨਾਲੇ ਹੋਰ ਅਫਸਰਟ ਹੋ ਗਿਆ ਉਸ ਤੋਂ ਬਾਅਦ 6-7 ਸਾਲ ਕੈਨੇਡਾ ਦੇ ਵਿੱਚ ਰਿਹਾ ਤਾਂ ਇਹਦਾ ਪਾਸਪੋਰਟ ਵੀ ਐਕਸਪਾਇਰ ਹੋ ਗਿਆ ਤੇ ਪਾਸਪੋਰਟ ਐਕਸਪਾਇਰ ਹੋਣ ਤੋਂ ਬਾਅਦ ਇਹ ਉੱਥੇ ਸ਼ੈਲਟਰਾਂ 'ਚ ਰਹਿੰਦਾ ਸੀ ਇਹ ਉੱਥੇ ਸੜਕ ਤੇ ਰਹਿੰਦਾ ਸੀ ਉਸ ਤੋਂ ਬਾਅਦ ਇਹ ਕਿਨਾਂ ਮੈਂ ਇੰਡੀਆ ਆਉਣਾ ਉੱਥੋਂ ਸਰਕਾਰ ਨੇ ਇਹਨੂੰ ਵਨ ਟਾਈਮ ਪਾਸਪੋਰਟ ਬਣਵਾ ਕੇ ਵਾਈਟ ਪਾਸਪੋਰਟ ਬਣ ट्रैवलਿੰਗ ਲਈ ਇੰਡੀਆ ਭੇਜਤਾ ਇਹਦੀ ਵਾਪਸੀ ਦੀ ਟਿਕਟ ਵੀ ਕਰਾਈ ਨਾਲ ਇੰਡੀਆ ਆ ਗਿਆ ਆ ਕੇ ਅਫਸਰਟ ਹੋਇਆ ਹੋਇਆ ਸੀ ਘਰੇ ਗਿਆ ਪਿਓ ਨੇ ਘਰੇ ਨਹੀਂ ਵੜਨ ਦਿੱਤਾ ਭੈਣ ਭਰਾਵਾਂ ਨੇ ਘਰੇ ਨਹੀਂ ਵੜਨ ਦਿੱਤਾ ਦਾਦੀ ਮਰ ਚੁੱਕੀ ਸੀ ਪਾਸਪੋਰਟ ਇਹਦਾ ਗੁੰਮ ਗਿਆ ਕਾਗਜ਼ ਪੱਤਰ ਕਿਨ ਸੱਟ ਤੇ ਕਿਤੇ ਪਤਾ ਹੀ ਨਹੀਂ ਕਿੱਥੇ ਗਿਆ 4-5 ਸਾਲ ਇਹ ਸੜਕਾਂ ਤੇ ਰਹਾ ਸੜਕਾਂ ਤੇ ਰਹਿ ਕੇ ਤੁਸੀਂ ਦੇਖੀਆਂ ਤਸਵੀਰਾਂ ਕੀ ਹਾਲ ਹੋ ਗਿਆ ਸੀ ਜੱਗੇ ਦਾ ਤੇ 2016 ਦੇ ਵਿੱਚ ਢਾਬੇ ਤੇ ਸ਼ੁਰੂਆਤ ਦੇ ਦੌਰਾਂ ਚ ਜਦੋਂ ਸਾਡੇ ਕੋਲ ਬਾਪੂ ਕੇਸਰ ਸਿੰਘ ਜੀ ਸੀਗੇ ਚੁਕਲਾ ਬਾਈ ਸੀ ਉਦੋਂ ਸਾਨੂੰ ਇਹ ਢਾਬੇ ਤੇ ਮਿਲਿਆ ਉਹ ਤਸਵੀਰਾਂ ਵੀ ਅਸੀਂ ਸਾਂਝੀਆਂ ਕੀਤੀਆਂ ਹੋਈਆਂ ਸੜਕ ਤੇ ਜਾਂਦਾ ਸੀ ਘੇਰ ਲਿਆ ਇਹਨੂੰ ਨਮਾਇਆ ਧਵਾਇਆ ਰੋਟੀ ਪ੍ਰਸ਼ਾਦਾ ਛਕਾਇਆ ਇਹ ਕੰਨਾ ਮੈਂ ਆਪਣੀ ਭੈਣ ਦੇ ਘਰੇ ਜਾਣਾ ਖੰਨੇ ਮੇਰੀ ਭੈਣ ਆ ਇਹਨੇ ਸਾਥ ਤੋਂ 200 ਰੁਪਏ ਲਿਆ ਚਲੇ ਗਿਆ ਨਾ ਧੋਕੇ ਸਮਾਂ ਵੀ ਇੱਦਾਂ ਗਿਆ 2017 ਦੇ ਵਿੱਚ ਸਾਨੂੰ ਫੋਨ ਕਰਕੇ ਦੱਸਿਆ ਕਿਸੇ ਵੀਰ ਨੇ ਵੀ ਜਿਹੜਾ ਤੁਸੀਂ ਫੋਟੋਆਂ ਪਾਈਆਂ ਸੀ ਢਾਬੇ ਤੇ ਕਿਸੇ ਟਾਈਮ ਉਹ ਕੈਨੇਡਾ ਦਾ ਪੀਆਰ ਆ ਮੁੰਡਾ ਵੀ ਉਹ ਸੜਕਾਂ ਦੇ ਰੌਲਦਾ ਜਗਰਾਉਂਦਾ ਮੁੰਡਾ ਉਹ ਵੀ ਉਹਨੂੰ ਕੋਈ ਨਹੀਂ ਸਾਮਦਾ ਜੇ ਤੁਸੀਂ ਉਹਦੀ ਮਦਦ ਕਰੋ ਕੈਨੇਡਾ ਵਾਪਰ ਜਾ ਸਕਦਾ ਤਾਂ ਅਸੀਂ ਵੀਰ ਨੂੰ ਕਰਨੈਲ ਗੇਟ ਦੇ ਕੋਲੋਂ ਜਗਰਾਉਂ ਤੋਂ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਰੈਸਕਿਊ ਕਰਕੇ ਲੈ ਕੇ ਆਏ 2017 ਦੇ ਵਿੱਚ ਉਹ ਵੀ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਤੁਸੀਂ ਦੇਖੋ ਉਸ ਤੋਂ ਬਾਅਦ ਜੱਗੇ ਵੀਰ ਦੀ ਵੀਡੀਓ ਸ਼ੇਅਰ ਕੀਤੀ ਸੰਗਤ ਨੂੰ ਬੇਨਤੀ ਕੀਤੀ ਵੀ ਇਹਨੂੰ ਕੋਈ ਜੇ ਜਾਣਦਾ ਪਛਾਣਦਾਰ ਸਾਨੂੰ ਦੱਸੋ ਬੜੇ ਵੀਰਾਂ ਦੇ ਫੋਨ ਆਏ ਇਰੇ ਨਾਲ ਇੱਕ ਕੇਸ ਵਰਕਰ ਸੀ ਇਹਦੀ ਭੈਣ ਗੁਰਪ੍ਰੀਤਕੌਰ ਬਾਹਰ ਕੈਨੇਡਾ ਚ ਉਹ ਵੀ ਉਸੇ ਕਾਉਂਸਲਿੰਗ ਵਾਲੇ ਸ਼ੈਲਟਰ ਚ ਜਾਂਦੀ ਸੀ ਜਿੱਥੇ ਇਹਦੇ ਇਹਦੀ ਸ਼ੈਲਟਰ ਦੇ ਵਿੱਚ ਕਾਉਂਸਲਿੰਗ ਹੁੰਦੀ ਸੀ ਉਹਨੇ ਭੈਣ ਨੇ ਦੱਸਿਆ ਵੀ ਇਹ ਸ਼ੈਲਟਰ ਚ ਰਹਿੰਦਾ ਸੀ ਇਹਦੀ ਕਾਉਂਸਲਿੰਗ ਹੁੰਦੀ ਸੀ ਬਸ ਇਹ ਆਪਣੇ ਕਾਉਂਸਲਰ ਨੂੰ ਇਹੀ ਗੱਲ ਕਹੀ ਗਿਆ ਮੈਂ ਇੰਡੀਆ ਜਾਣਾ ਇੰਡੀਆ ਜਾਣਾ ਇੰਡੀਆ ਜਾਣਾ ਉਹਨਾਂ ਨੇ ਵੀ ਇਹਨੂੰ ਮੈਨਿਪੂਲੇਟ ਕਰਕੇ ਦੇ ਦਿਮਾਗ 'ਚ ਪਾਤੀ ਗੱਲ ਵੀ ਤੂੰ ਇਹ ਤਾਂ ਅਫਸਰ ਸੀਗਾ ਹੀ ਵੀ ਜੇ ਤੂੰ ਮੈਨੂੰ ਮੈਰੋਵਾਨਾ ਪੀਣਾ ਹੈ ਸੀ ਤੈਨੂੰ ਮੁੱਲ ਲੈਣਾ ਪੈਂਦਾ ਇੰਡੀਆ ਤੈਨੂੰ ਫ੍ਰੀ ਮਿਲੂਗਾ ਪਰ ਜੇ ਇਹਨੇ ਜਿਹਦੀ ਪਾਰਲੀਮੈਂਟ ਇੰਡੀਆ ਜਾਣਾ ਉਹਨਾਂ ਨੇ ਜੱਜ ਦੇ ਸਾਹਮਣੇ ਪੇਸ਼ ਕੀਤਾ ਤਾਂ ਜੱਜ ਨੇ ਇਹਨੂੰ ਪੁੱਛਿਆ ਕੀ ਕਰਨਾ ਹੈ ਕਹਿੰਦਾ ਜੀ ਮੈਂ ਇੰਡੀਆ ਜਾਣਾ ਤਾਂ ਜੱਜ ਨੇ ਇਹਨੂੰ ਇੰਡੀਆ ਭੇਜਣ ਦੇ ਆਪ ਔਡਰ ਕਰ ਵੀ ਜੇ ਤਾਂ ਇਹ ਮੁੜਿਆ ਆਉਂਦਾ ਫਿਰ ਤੇਰੀ ਪੀਆਰ ਬਰਕਰਾਰ ਸੀ ਫਿਰ ਇਹ ਅਜ ਤ ਹ ਲੈ ਕੇ ਹੁਣ ਤੱਕ 6 ਸਾਲ ਹੋ ਗਏ ਮੁੜਿਆ ਹੀ ਨਹੀਂ ਵਾਪਸ ਵੀ ਇਹਦੀ ਪੀਆਰ ਕੈਨਸਲ ਹੋ ਗਈ ਆ ਹੁਣ ਤਾਂ ਇਹਦਾ ਇੱਕੋ ਹੀ ਆਪਸ਼ਨ ਆ ਇੱਕੋ ਹੀ ਹੱਲ ਆ ਇਹਦਾ ਬੇਟਾ ਜਿਹੜਾ ਬਾਹਰ ਕੈਨੇਡਾ ਦੇ ਵਿੱਚ ਆ ਉਹ ਇਹਨੂੰ ਸੱਦੇ ਦਾ ਜੱਗੀ ਦਾ ਤਲਾਕ ਹੋਣ ਤੋਂ ਪਹਿਲਾਂ ਇੱਕ ਬੇਟਾ ਸੀ ਕੈਨੇਡਾ ਦੇ ਵਿੱਚ ਅੱਜ ਉਹ ਵੀ 17-18 ਸਾਲਾਂ ਦਾ ਹੋ ਗਿਆ ਬਾਲਗ ਹੋ ਗਿਆ ਠੀਕ ਆ ਉਹ ਕੈਨੇਡਾ ਦੇ ਵਿੱਚ ਜੰਮਿਆ ਪਲਿਆ ਕਦੇ ਆਪਣੇ ਪਾਪਾ ਨੂੰ ਨਹੀਂ ਮਿਲਿਆ ਪਰ ਅਸੀਂ ਅੱਜ ਇਸ ਵੀਡੀਓ ਦੇ ਮadhyam ਨਾਲ ਉਹਨੂੰ ਵੀ ਬੇਨਤੀ ਕਰਦੇ ਆਂ। ਉਹ ਪੁੱਤ ਆਪਣੇ ਪਾਪਾ ਦੀ ਮਦਦ ਕਰ। ਅੱਜ ਅਸੀਂ ਜੱਗੇ ਦੀ ਵੀਡੀਓ ਕਾਹਤੋਂ ਪਾਉਣ ਲੱਗੇ ਆਂ। ਇਹ ਵੀ ਇੱਕ ਸਸਪੈਂਸ ਆ। ਇਹ ਵੀ ਇੱਕ ਸਮੱਸਿਆ ਵਾ। ਜੱਗੇ ਦੀ ਤੁਸੀਂ ਹਾਲਤ ਦੇਖੋ ਕੀ ਹੋਈ ਪਈ ਆ, ਪੈਰ ਕਿਵੇਂ ਹੋਏ ਪਏ ਆ, ਕੱਪੜੇ ਕਿੱਦਾਂ ਦੇ ਪਾਏ ਹੋਏ ਆ। ਜੱਗਾ ਹੁਣ ਪਿਛਲੇ 1 ਸਾਲ ਤੋਂ ਲਗਾਤਾਰ ਕਹਿ ਰਿਹਾ ਸੀ ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ। ਅਸੀਂ ਬੜਾ ਸਮਝਾਉਂਦੇ ਸੀ ਵੀ ਚੱਕ ਕੇ ਕਿਹਦੇ ਕੋਲ ਜਾਣਾ ਸਿਆਲਾਂ ਚ ਅਸੀਂ ਇਹਨੂੰ ਭੇਜਤਾ ਵੀ ਚਲ 2-4 ਦਿਨ ਲਾਇਆ ਇਹ ਗਿਆ ਇਹਨੂੰ ਕਿਸੇ ਨੇ ਆਪਣੇ ਘਰੇ ਨਹੀਂ ਬੜਨ ਦਿੱਤਾ ਇੱਕ ਇਹਦਾ ਪਰੌਣਾ ਲੁਧਿਆਣੇ ਵਾਲਾ ਉਹਦਾ ਜਰੂਰ ਧੰਨਵਾਦ ਆ ਉਹਨੇ ਚਾਹੇ ਘਰੇ ਤਾਂ ਨਹੀਂ ਰੱਖਿਆ ਇਹਨੂੰ ਪਰ ਉਹ ਇੱਥੇ ਛੱਡ ਗਿਆ ਕੇ ਇਹਨੂੰ ਵਾਪਸ ਇਹਦੀਆਂ ਤਿੰਨ ਭੈਣਾਂ ਜਗੇ ਚਾਰ ਚਾਰ ਭੈਣਾਂ ਇੱਕ ਲੁਧਿਆਣੇ ਵੀ ਆਈ ਹੋਈ ਆ ਇੱਕ ਲੋੜ ਹੈ ਅਨੇਕ ਕਲਕੱਤੀ ਹਾਂ ਐ ਖੰਨੀ ਐ ਖੰਨੇ ਇੱਕ ਜਗਰਾਉ ਜਗਰਾਉ ਵੀ ਇੱਕ ਜਗਰਾਉ ਕਿੱਥੇ ਪਤਾ ਨਹੀਂ ਉੱਥੇ ਰਹਿੰਦੀ ਹੈ ਉਹ ਤੇ ਆਪਣੇ ਭਰਾ ਨਾਲ ਕੱਚੇ ਮਾਲ ਕੋ ਕੱਚੇ ਮਾਲ ਬਾਕੀ ਆ ਵੀ ਬੋਲੇ ਧਾਰ ਕਰ ਦੇਣ ਕਿ ਆ ਦੀ ਮੇਰੇ ਕੋ ਪੈਸਾ ਹੈ ਉਹ 50 ਬ੍ਰੈਸ਼ਰ ਬੈਂਕ ਚ ਸਾਈ ਲੱਖ ਡਾਲਰ ਜਿਹਦੇ ਪੁੱਤਰ ਕੋ ਸਾਈ ਲੱਖ ਡਾਲਰ ਹੁੰਦਾ ਤੇ ਕਾਟੇ ਕਰ ਪਾਣੀ ਮਾਰਾ ਉਹ ਡਾਲਰ ਹੈ ਪਤਾ ਨਹੀਂ ਸਾਈ ਲੱਖ ਇਹਨਾਂ ਦੋਨਾਂ ਚ ਨਹੀਂ ਉਹ ਤਾਂ ਘਰੇ ਗਿਆ ਸੀ ਗੋਲਡੀ ਕੋਲੇ ਉਦੇ ਕੋਲੇ ਆਪਣੇ ਭਰਾ ਕੋਲੇ ਨਵੀ ਕੋਲੇ ਕੀ ਕਹਿੰਦਾ ਉਹ ਕਹਿੰਦਾ ਪੈਸੇ ਲੈ ਆ ਕਿ ਆਪਣੇ ਜਿਵੇਂ ਘਰੇ ਰੱਖਿਆ ਤੈਨੂੰ ਨਹੀਂ ਰੱਖਿਆ ਨਹੀਂ ਕਹਿੰਦਾ ਕਿਰਾਏ ਤੇ ਦੇ ਭਾਏ ਤੇ ਠੀਕ ਆ ਮੇਰੇ ਕੋਲ ਕਿਰਾਏ ਤੇ ਭੈਣ ਕੋਲੇ ਗਈ ਖੰਨੇ ਵਾਲੀ ਕੋਲੇ ਨਹੀਂ ਉਹਨੇ ਵੀ ਨਹੀਂ ਰੱਖਿਆ ਉਹਨੇ ਵੀ ਨਹੀਂ ਰੱਖਿਆ ਆਧਾਰ ਕਾਰਡ ਦੇ ਦਿਓ ਤੁਸੀਂ ਮੈਨੂੰ ਤੇ ਅੱਜ ਜੱਗੇ ਦੀ ਹਾਲਤ ਦੇਖੋ 10 ਦਿਨ ਹੋ ਗਏ ਜੱਗਾ ਇੱਥੋਂ ਸਾਡੇ ਕੋਲੋਂ ਚਲਾ ਗਿਆ 10 ਦਿਨਾਂ ਬਾਅਦ ਅੱਜ ਜੱਗਾ ਮਿਲਿਆ ਸਾਨੂੰ ਸਵੇਰੇ ਕਾਲ ਆਈ ਉੱਥੋਂ ਕਾਉਂਸਲਰ ਨੇ ਵੀ ਕਿਸੇ ਨੇ ਜਗਰਾਉਂ ਤੋਂ ਕਾਲ ਕੀਤੀ ਫਿਰ ਅਸੀਂ ਰਵਿੰਦਰ ਸਾਡੀ ਟੀਮ ਦਾ ਮੈਂਬਰ ਵੀਰ ਜਗਰਾਉਂ ਤੋਂ ਇਹਨਾਂ ਦੀ ਡਿਊਟੀ ਲਈ ਵੀ ਜੱਗਾ ਲੱਭੋ ਜੇ ਕਿਤੇ ਲੱਭਦਾ ਦਾ ਜਗਰਾਉਂ ਕਿਤੇ ਫਿਰ ਕਿਵੇਂ ਪਤਾ ਲੱਗਿਆ ਤੁਹਾਨੂੰ ਦਾ ਫੋਨ ਹੈ ਜਿੰਨਾ ਨੇ ਪੁੱਛਿਆ ਸੀ ਉਹ ਕਹਿੰਦੇ ਬੱਬਾ ਰੱਬ ਦੀ ਜਗਾ ਕੋਈ ਉੱਥੇ ਵੀ ਰਹਾ ਰਿਹਾ ਸੀ ਵੀ ਇਹ ਬਣਾ ਕੇ ਕੱਪੜੇ ਬਦਲਦੇ ਵੀ ਇੱਥੇ ਆ ਕੇ ਲੈ ਜਾਓ ਠੀਕ ਆ ਫਿਰ ਹੁਣ ਜਦੋਂ ਮੈਂ 4 ਵਜੇ ਗੱਲ ਹੋਈ ਸੀ ਮੈਂ ਵੀ ਫ੍ਰੀ ਹੋ ਕੇ ਲੈ ਆਇਆ ਸੀ ਫਿਰ ਤੂੰ ਜਾ ਕੇ ਲੈ ਕੇ ਆਇਆ ਸੀ ਜੀ ਜਾ ਕੇ ਲੈ ਕੇ ਆਇਆ ਠੀਕ ਹੈ ਵੀ ਮੂ ਕਿਹੜੀ ਮੂਵੀ ਦੇਖੀ ਜੇ ਕੇ ਸ਼ਾਇਰ ਸ਼ਾਇਰ ਤਾਂ ਕੋਈ ਮੂਵੀ ਨਹੀਂ ਯਾਰ ਹੈ ਜੀ ਨਹੀਂ ਸ਼ਾਇਰ ਮੂਵੀ ਦਾ ਕੋਈ ਨਹੀਂ ਹੈ ਜੀ ਯਾਰ ਜੱਗ ਕੀ ਹਾਲ ਹੋ ਗਿਆ ਦਸਾਂ ਦਿਨਾਂ ਚ ਹੁਣ ਦੁਬਾਰਾ ਜਾਣਾ ਭਜਣਾ ਮੇਰੇ ਮੈਲਤੀ ਹੁਣ ਟੱਕ ਹੈ ਵੀਰੇ ਟੱਕ ਜਾ ਹੁਣ ਨਹੀਂ ਜਾਣਾ ਅੱਛਾ ਦੇ ਕੋਈ ਨਹੀਂ ਕਿਸੇ ਦਾ ਬੇਲੀ ਦੁਨੀਆ ਮਤਲਬ ਪਾਸਪੋਰਟ ਵੀ ਦੇ ਦਾਂਗੇ ਮੇਰੇ ਕੋਲੇ ਕਿੱਥੇ ਪਾਸਪੋਰਟ ਤੇਰਾ ਬਣਿਆ ਬਣਿਆ ਹੈਗੇ ਜੀ ਕਿੱਥੇ ਹੈ ਇਹਨੇ ਹੁਣ ਬਣਾਇ ਜਿੰਦੇ ਰੋਣਾ ਨੇ ਉਹਦਾ ਆਧਾਰ ਕਾਰਡ ਬਣਵਾਇ ਸੀਗੇ ਉਹ ਦੇ ਦੋ ਫੇਰ ਉਹ ਕੀ ਕਰੇਗਾ ਉਹਦੇ ਮੈਂ ਬੈਂਕ ਅਕਾਊਂਟ ਹੈ ਮੈਂ 1200 ਡਾਲਰ ਉਹ ਲੈਣਾ ਮੈਂ ਕਿੱਥੋਂ ਲੈਣਾ ਪੁੱਤ 1200 ਡਾਲਰ ਉਹ 900 ਡਾਲਰ ਮੇਰਾ ਟ੍ਰਾਂਸਟੋ ਕਰਾਸ ਬਾਰਡਰੀ ਚੋਂ ਜਾਂਦਾ ਵਾ ਹੂੰ ਪਬਲਿਕ ਗਾਰਡੀਅਨ ਟਰਸਟੀ ਚੋਂ ਜਾਂਦਾ ਵਾ 34000 ਰੁਪਏ ਮਹੀਨੇ ਦਾ ਵੀ ਤੇ ਉਹ ਤਾਂ ਉਹ ਕਹਿੰਦੇ ਆਉਂਦਾ ਬੈਂਕ ਵਾਲੇ ਕਿੰਨੇ ਸਾਲ ਹੋ ਗਏ ਪਤਾ ਤੈਨੂੰ ਆਏ ਨੂੰ ਉਹ ਕਹਿੰਦੇ ਉਹਨੇ ਦੇਈ ਜਾਣਾ ਮੈਂ ਬਾ ਨਹੀਂ ਨਹੀਂ 20 ਸਾਲ ਦੀ ਨੇ ਉਹਨੇ ਕਹਿੰਦੇ ਕੋਈ ਨਹੀਂ ਦਿੰਦਾ ਵੀ ਇੱਥੇ ਕੋਲ ਦੋ ਮਿਲਾਂ ਕੋਈ ਨਹੀਂ ਦਿੰਦਾ ਬਸ ਤੂੰ ਮੇਰਾ ਵੀਰਾ ਬਣ ਕੇ ਇੱਥੇ ਆਮ ਨਾ ਰਹਿ ਐਵੇਂ ਨਾ ਭੱਜ ਦੌੜ ਕਰ ਹੁਣ ਟਿਕ ਜਾ ਤੇ ਕਿਰੀ ਬੇਨਤੀ ਆ ਸਾਡੀ ਇਹਦੇ ਰਿਸ਼ਤੇਦਾਰਾਂ ਨੂੰ ਯਾਰ ਬਾਈ ਇੰਨੇ ਵੀ ਨਿਰਬੋਹੀ ਨਾ ਹੋ ਯਾਰ ਮਿਲ ਤਾਂ ਜਾ ਕਰਵਾ ਕੇ ਭੈਣਾ ਨਾਲ ਦੀਆਂ ਜੰਮੀਆਂ ਭੈਣਾ ਨੂੰ ਬੇਨਤੀ ਆ ਐਡਾ ਕਿੰਡਾ ਕਿ ਜਲਾਦ ਦਾ ਜੱਗਾ ਮਿਲ ਹੀ ਜਾਇਆ ਕਰੋ ਤਾਂ ਜੋ ਇਹਨੂੰ ਸਵਰਤਰ ਆ ਜਾ ਕਰੇ ਵੀ ਹਾਂ ਮੇਰਾ ਕੋਈ ਆਉਂਦਾ ਮੈਨੂੰ ਮਿਲਣ। ਜਦੋਂ ਇਹ ਕਿਸੇ ਹੋਰ ਦੇ ਰਿਸ਼ਤੇਦਾਰ ਨੂੰ ਮਿਲਣ ਆਇਆ ਇਹਨੂੰ ਦੇਖਦਾ ਫਿਰ ਇਹਨੇ ਬਹੁਤ ਅੰਦਰ ਤੜਫਣਾ ਹੁੰਦੀ ਹੈ। ਜਦੋਂ ਇਹ ਕਿਸੇ ਨੂੰ ਜਾਂਦੇ ਦੇਖਦਾ ਸੀ ਕਿ ਇਹਨੂੰ ਘਰੇ ਭੇਜਦੇ ਆ ਵੀ ਅੱਜ ਉਹਦਾ ਪਰਿਵਾਰ ਲੈਣ ਆ ਗਿਆ ਉਹਦਾ ਘਰ ਲੱਭ ਗਿਆ। ਫਿਰ ਜੱਗਾ ਤਰਲੋ ਮੱਛੀ ਲੈ ਕਰਦਾ। ਮਿਲ ਜਿਆ ਕਰੋ ਵਾਸਤੇ। ਤਾਂ ਜੋ ਜੱਗ ਵਰਗੇ ਵੀਰ ਸਾਡੇ ਪਰਿਵਾਰ ਦੇ ਵਿੱਚ ਅੰਦਰ 596 ਮੈਂਬਰ ਆ ਸਾਡੇ ਪਰਿਵਾਰ ਚ ਅੱਜ ਉਹਨਾਂ ਨੂੰ ਉਹਨਾਂ ਦੇ ਆਪਣੇ ਜੇ ਮਿਲਦੇ ਰਹਿਣ ਘੱਟੋ ਘੱਟ ਉਹਨਾਂ ਨੂੰ ਸਕੂਨ ਤਾਂ ਰਹੇ ਵੀ ਸਾਡਾ ਕੋਈ ਹੈਗਾ ਜੱਗੇ ਲਈ ਅਰਦਾਸ ਕਰਿਓ ਜੱਗੇ ਦੇ ਬੇਟੇ ਨੂੰ ਵੀ ਬੇਨਤੀ ਹੈ ਸਾਡੀ ਵੀ ਵੀਰੇ ਹੁਣ ਤੋਂ ਵੱਡਾ ਹੋ ਚੱਲਿਆ ਇਹਨੂੰ ਕੈਨੇਡਾ ਲੈ ਜਾ ਕੇ ਮੇਰੀ ਜਨਾਨੀ ਮਾਰਨਾ ਚਾਹੁੰਦੀ ਆ ਇਹਨਾਂ ਦੇ ਸਬਕ ਉੱਤੇ ਕਾਰਵਾਈ ਕੀਤੀ ਜਾਵੇ 302 ਦਾ ਪਾਟਾ ਹੋਵੇ ਜੋ 420 ਦਾ ਕਰਤਾ ਹੋਵੇ ਜੇ 300 ਦਾ ਕਰਤਾ ਹੋਵੇ ਪਰ ਠੀਕ ਹੁਣ ਨਹੀਂ ਬੋਲਣਾ ਬਸ ਦੇਖੋ ਇੰਨਾ ਅਫਸੈਟ ਹੋਇਆ ਫਿਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ